ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਲੈ ਆਜੋ ਮੇਰਾ ਵੀਰ ਜੁੜ ਜੋ ਕਰਾਂ ਤੇ ਗੱਲਾਂ ਆਪਾਂ ਕਰਨੀਆਂ ਨੇ ਪੰਜ ਚਾਰ ਇੱਕ ਤਾਂ ਪਠਾਨ ਮਾਜਰੇ ਨੇ ਦਿੱਲੀ ਦੇ ਲੁਟੇਰਿਆਂ ਨੂੰ ਜਿਹੜਾ ਤਾਪ ਚੜਾਇਆ ਉਹਦੇ ਬਾਰੇ ਗੱਲ ਕਰਨੀ ਆ ਦੂਜਾ ਡੀਸੀ ਲੁਧਿਆਣੇ ਨੇ ਡੰਗਾਂ ਬੰਦ ਕਰਨ ਦੇ ਹੁਕਮ ਚਾੜੇ ਆ ਤੇ ਤੀਜਾ ਅਸੀਂ ਫਾਜ਼ਿਲਕਾ ਹਲਕੇ ਦੇ ਵਿੱਚ ਆਂ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਆਂ ਇਦਾਂ ਹਾਲਾਤ ਕੀ ਨੇ ਜਾਂ ਹੋਰ ਜਿਹੜੀਆਂ ਹਨਾਂ ਬਾਰੇ ਗੱਲਾਂ ਬਾਤਾਂ ਕਰਨੀਆਂ ਬੜੀ ਜ਼ਰੂਰੀ ਤੇ ਬੜੀਆਂ ਅਹਿਮ ਗੱਲਾਂ ਨੇ ਸੋ ਮੇਰਾ ਵੀ ਜੁੜਦੇ ਜਾਇਓ ਤੇ ਆਪਾਂ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਨੇ ਜਿਹੜੀ ਗੱਲ ਨੂੰ ਲੈ ਕੇ ਮੈਂ ਸ਼ੁਰੂ ਕਰਨ ਲੱਗਾ ਹਾਂ ਗੱਲ ਪਠਾਨ ਮਾਜਰਾ ਹਰਮਿੰਦਰ ਸਿੰਘ ਪਠਾਨ ਮਾਜਰਾ ਜਿਹੜਾ ਢੇੜੀ ਤੁਰਿਆ ਵਾਲਾ ਦਿੱਲੀ ਵਾਲੇ ਢੇੜਿਆਂ ਨੂੰ ڈاکੂਆਂ ਨੂੰ ਕਿ ਕਿਸ ਤਰੀਕੇ ਨਾਲ ਉਹ ਪੰਜਾਬ ਨੂੰ ਲੁੱਟ ਰਹੇ ਨੇ ਜਦੋਂ ਅਸੀਂ ਬੋਲਦੇ ਸੀ ਨਾ ਵੀ ਦਿੱਲੀ ਆਏ ਲੁੱਟ ਕੇ ਖਾ ਕੇ ਪੰਜਾਬ ਨੂੰ ਤਾਂ ਜਿੰਨੇ ਵੀ ਬੌਕਰ ਦੇ ਭਗਤਾਂ ਸਾਨੂੰ ਗਾਲਾਂ ਕੱਢਦੇ ਸੀ ਹੁਣ ਤਾਂ ਕੋਈ ਸ਼ੱਕ ਨਹੀਂ ਰਹਿ ਗਈ ਹੁਣ ਤਾਂ ਗਵਾਸ਼ ਨਹੀਂ ਰਹਿ ਗਈ ਕੋਈ ਹਾਲੇ ਵੀ ਕੋਈ ਜਿਹੜੀ ਕਸਰ ਤੁਹਾਨੂੰ ਨਜ਼ਰ ਆਉਂਦੀ ਆ ਵੀ ਹਾਲੇ ਵੀ ਕੋਈ ਘਾਟ ਆ ਹੁਣ ਤਾਂ ਸਾਫ਼ ਤੌਰ ਤੇ ਹਰਮੀਤ ਪਠਾਨ ਮਾਜਰੇ ਨੇ ਗੱਲ ਕਹੀ ਸੀ ਵੀ ਸਾਰਾ ਕੰਟਰੋਲ ਦਿੱਲੀ ਦਾ ਕੋਈ ਗੱਲਬਾਤ ਆ ਉਹ ਦਿੱਲੀ ਤੋਂ ਹੁੰਦੀ ਐ ਤਾਂ ਹੁਣ ਤਾਂ ਹਲੇ ਵੀ ਜੇ ਸਾਡੇ ਦਿਮਾਗ ਦੇ ਵਿੱਚ ਤੁੜਾ ਭਰਿਆ ਹੋਇਆ ਹਲੇ ਵੀ ਸਾਨੂੰ ਸਮਝ ਨਹੀਂ ਲੱਗਦੀ ਵੀ ਦਿੱਲੀ ਵਾਲੇ ਲਟੇਰੇ ڈاکੂ ਚੋਰ ਕਿਵੇਂ ਇਹਨਾਂ ਦੇ ਗਲਬਾ ਪਾ ਕੇ ਕਿਵੇਂ ਸਾਡੇ ਜੱਲੀ ਇਨਕਲਾਬੀ ਮੁੱਖ ਮੰਤਰੀ ਦੇ ਸਿਰ ਤੇ ਉੱਤੇ ਬੈਠੇ ਆ ਤੇ ਚੂਣ ਹੀ ਕਰ ਦਿੰਦੇ ਉਹਨੂੰ ਇਹ ਤੁਸੀਂ ਦੇਖ ਲਓ ਹੁਣ ਤਾਂ ਪਠਾਨ ਮਾ ਜਿਹੜਾ ਕਹਿ ਰਿਹਾ ਜਿਹੜੀ ਗੱਲ ਮੈਂ ਕਹਿ ਰਿਹਾ ਸੀ ਲਗਾਤਾਰ ਸਾਡੇ ਹੋਰ ਸਾਥੀ ਕਹਿ ਰਹੇ ਆ ਵੀ ਹੁਣ ਇਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਤੋਂ ਬਾਅਦ ਅਗਲੀ ਅੱਖ ਪੰਜਾਬ ਦੀਆਂ ਪੰਚਾਇਤੀ ਜ਼ਮੀਨਾਂ ਦੇ ਰੱਖ ਲਈ ਉਹ ਪਠਾਨ ਮਾ ਜਰੇ ਨੇ ਬੋਲਤਾ ਆ ਕੇ ਕਿ ਭਾਈ ਦਿੱਲੀ ਵਾਲਿਆਂ ਨੇ ਹੁਕਮ ਚਾੜਤਾ ਪੰਜਾਬ ਦੇ ਡੀਡੀਪੀਓ ਨੂੰ ਵੀਡੀਓ ਨੂੰ ਕਿ ਪੰਚਾਇਤਾਂ ਤੋਂ ਮਤੇ ਪਵਾ ਕੇ ਦਿਓ ਅਸੀਂ ਜਿੰਨੀ ਪੰਜਾਬ ਦੀ ਪੰਚਾਇਤੀ ਜ਼ਮੀਨ ਹੈ ਉਹ ਸਾਰੀ ਨਲਾਮ ਕਰਨੀ ਹੈ ਖੁੱਲੀ ਬੋਲੀ ਲਾ ਕੇ ਤੇ ਮੋਟਾ ਰੁਪਇਆ ਇਕੱਠਾ ਕਰਕੇ ਲੁੱਟ ਕੇ ਦਿੱਲੀ ਲੈ ਕੇ ਜਾਣਾ ਇਹ ਮੈਂ ਨਹੀਂ ਕਹਿੰਦਾ ਹਰਮੀਤ ਪਠਾਨ ਮਾਜਰਾ ਜਿਹੜਾ ਸਨੌਰ ਤੋਂ ਐਮਐਲਏ ਆ ਬੁੱਕ ਰਾਲਿਆਂ ਦਾ ਉਹ ਕਹਿ ਰਿਹਾ ਹੈ ਪਹਿਲਾਂ ਕੁਮਰ ਵਿਜੇ ਪ੍ਰਤਾਪ ਬੋਲਿਆ ਸੀ ਕੱਢ ਕੇ ਬਾਹਰ ਮਾਰਿਆ ਪਠਾਨ ਮਾਜਰਾ ਬੋਲਿਆ ਦੇਖ ਲੋ ਦਿੱਲੀ ਵਾਲਿਆਂ ਦੇ ਖਿਲਾਫ ਬੋਲਣ ਦੀ ਸਜ਼ਾ ਕੀ ਮਿਲਦੀ ਆ ਗਨਮੈਨ ਖੋਲੇ ਪਰ ਮੈਂ ਕਹਿੰਦਾ ਦੇਰ ਆਏ ਦਰਸਤ ਆਏ ਘੱਟੋ ਘੱਟ ਪਠਾਨਵਾਦ ਨੇ ਜਿਗਰਾ ਕੀਤਾ ਹੁਣ ਮੈਨੂੰ ਨਹੀਂ ਪਤਾ ਪਿੱਛੇ ਮਨਸਾ ਕੀ ਆ ਦੀ ਉਹਨੇ ਸੱਚੂਆਂ ਜਿਗਰਾ ਕੀਤਾ ਲੋਕਾਂ ਲਈ ਆਪਣਾ ਦਰਦ ਦਿਖਾਇਆ ਜਾਂ ਪੰਜਾਬ ਲਈ ਆਪਣਾ ਦਰਦ ਦਿਖਾਇਆ ਜਾਂ ਉਹਨੇ ਉਹਦਾ ਕੋ ਇਰਾਦਾ ਹੋਰ ਹੈ ਵੀ ਕੋਈ ਹੋਰ ਪਾਰਟੀ ਵੱਲੋਂ ਇਸ਼ਾਰਾ ਮਿਲ ਗਿਆ ਹੋਣਾ ਬੋਕਰ ਦਾ ਭੁਗਗੇ ਦਿਨ ਬੋਕਰ ਦੇ ਆ ਸਾਲ 6 ਮਹੀਨੇ ਰਹਿ ਲੋਕ ਜੁੱਤੀਆਂ ਮਾਰਨਗੇ ਹੁਣ ਹੀ ਵੜ ਜਾਣ ਹਟਾ ਜਾ ਜਾਣ ਜਿੰਨਾ ਪਿੰਡਾਂ 'ਚ ਅਸੀਂ ਗਏ ਆ ਲਾ ਕੇ ਮਾਜੇ ਤੋਂ ਗਰਦਾਸਪੁਰ ਅਜਨਾਲਾ ਰਮਦਾਸ ਡੇਰਾ ਬਾਬਾ ਨਾਨਕ ਆ ਸੈਨੀ ਵਾਲੇ ਦੇ ਪਿੰਡਾਂ 'ਚ ਗਏ ਆ ਫਰੋਜਪੁਰ ਦੇ ਅੱਜ ਇੱਧਰ ਫਿਰਦੇ ਆ ਫਾਲਕਾ ਦੇ ਪਿੰਡਾਂ 'ਚ ਤੇ ਲੋਕ ਕਹਿੰਦੇ ਜੁੱਤੀਆਂ ਮਰਾਂਗੇ ਜੁੱਤੀਆਂ ਵੜ ਕੇ ਦਿਖਾਓ ਪਤਾ ਲੱਗ ਗਿਆ ਇਹਨਾਂ ਨੂੰ ਵੀ ਜੁੱਤੀਆਂ ਪਹਿਣੀਆਂ ਹੀ ਪਹਿਣੀਆਂ ਇਹ ਖੁਦ ਪਠਾਨ ਮਾਜਰਾ ਕਹਿ ਰਿਹਾ ਜੁੱਤੀਆਂ ਪਹਿਣਣਗੀਆਂ ਬੱਸ ਉਹਨੂੰ ਇੱਕ ਗੱਲ ਮੈਂ ਹੋਰ ਵੀ ਦੱਸਦਾ ਪਠਾਨ ਮਾਜਰਾ ਸਾਹਿਬ ਜੇ ਤੂੰ ਇੰਨਾ ਜਿਗਰਾ ਕੀਤਾ ਨਾ ਬਈ ਤੇ ਗੱਲ ਤੇ ਖੜ ਯਾਰ ਪੰਜਾਬ ਉਹਨਾਂ ਨਾਲ ਖੜਦਾ ਜਿਹੜੇ ਪੰਜਾਬ ਨਾਲ ਖੜਦੇ ਆ ਜਿਹੜੇ ਪੰਜਾਬ ਨਾਲ ਗਦਾਰੀ ਕਰਦੇ ਆ ਪੱਟੇ ਸ਼ਰਾ ਮਾਰਦੇ ਆ ਪੰਜਾਬ ਉਹਨਾਂ ਨਾਲ ਖੜਦਾ ਨਹੀਂ ਸਮਾਂ ਪਾ ਕੇ ਪੰਜਾਬ ਉਸ ਗੱਲ ਦਾ ਜਵਾਬ ਦਿੰਦਾ ਇਹ ਨਾ ਹੋਵੇ ਕੱਲ ਨੂੰ ਕੋਈ ਹੋਰ ਪਾਰਟੀ ਦੁਰ ਜੇ ਦੇਖੋ ਜੀ ਮੈਂ ਤੁਹਾਡੀ ਖਾਤਰ ਏਡਾ ਤਿਆਗ ਕੀਤਾ ਹੁਣ ਤੁਹਾਨੂੰ ਹੋਰ ਗੱਲ ਮੈਂ ਪਤਾ ਜੀ ਦੱਸ ਦਿੰਨਾ ਹੋ ਸਕਦਾ ਆਉਣ ਵਾਲੇ 54 ਮਹੀਨਿਆਂ ਬਾਅਦ ਵੀ ਸੋਡਾ ਇਨਕਲਾਬੀ ਮੁੱਖ ਮੰਤਰੀ ਸਤਾਜ ਵਾਲੇ ਮਹਾਰਾਜ ਜੀ ਛਾਲ ਮਾਰ ਕੇ ਇੱਧਰ ਆ ਜਣ ਵੀ ਦੇਖੋ ਜੀ ਮੈਂ ਪੰਜਾਬ ਦੀ ਕਿੱਡਾ ਵੱਡਾ ਤਿਆਹ ਕਰਤਾ ਤੇ ਮੈਂ ਬੋਕਰਾਂ ਦੇ ਲੱਤ ਮਾਰੀ ਤੇ ਮੈਂ ਕੇਜਰੀਵਾਲ ਦੇ ਲੱਤ ਮਾਰੀ ਮੈਂ ਦਿੱਲੀ ਦੇ ਲੁਟੇਰਾਂ ਦੇ ਲੱਤ ਮਾਰੀ ਇਹ ਵੀ ਹੋ ਸਕਦਾ ਹੈ ਇਹ ਵੀ ਸੰਭਵ ਆ ਇਹਨੂੰ ਪਤਾ ਜਿਵੇਂ ਤੁਹਾਡੇ ਯਾਦ ਹੋਣਾ ਸਾਡੀ ਯਾਦ ਸ਼ਕਤੀ ਬਹੁਤ ਕਮਜ਼ੋਰ ਆ ਪੰਜਾਬੀਓ ਅਸੀਂ ਛੱਤਰ ਖਾ ਕੇ ਤੜਕੇ ਹੱਥ ਨੇ ਭੁੱਲ ਜਾਂਨੇ ਆ ਅਸੀਂ ਕੱਲੂ ਕਰੇ ਕਰਾ ਕੇ ਭੁੱਲ ਗਏ ਅਸੀਂ ਕਾਣ ਕਰਾ ਕੇ ਭੁੱਲ ਗਏ ਕਾਮਦਾਕ ਅਸੀਂ ਕਤਲੇ ਆਮ ਕਰਾ ਕੇ ਭੁੱਲ ਗਏ ਅਸੀਂ ਤਖਤ ਤਾ ਕੇ ਭੁੱਲ ਗਏ ਫਗੋ ਬੁੱਲੇ ਬੈਠਿਆ ਸੀ ਆ ਸਾਡੇ ਹਰਾਤ ਨੇ ਪਰ ਮੈਂ ਤੁਹਾਡੇ ਯਾਦ ਕਰਾ ਦਿੰਨਾ ਜਦੋਂ ਤੁਹਾਡੇ ਯਾਦ ਹੋਣਾ ਪਿਛਲੇ 3-4 ਮਹੀਨੇ ਰਹਿ ਗਏ ਸੀ ਤੇ ਕੈਪਟਨ ਨੂੰ ਲਾ ਕੇ ਕਾਂਗਰਸ ਨੇ ਪਾਸੇ ਮਾਰਿਆ ਤੇ ਚੰਨੀ ਮੁੱਖ ਮੰਤਰੀ ਬਣਾ ਸਾਰਾ ਤੋੜਾ ਝਾੜਤਾ ਸੀਗਾ ਜਾ ਕੇ ਕਾ ਦਿੱਤੇ ਕੈਪਟਨ ਸੇ ਜੀ ਕੈਪਟਨ ਜ਼ਿੰਮੇਵਾਰ ਸੀ ਹੁਣ ਅਸੀਂ ਕੰਮ ਕਰਾਂਗੇ ਇਹ ਵੀ ਹੋ ਸਕਦਾ ਹੈ ਇਹਨਾਂ ਵਿੱਚ ਹੌਲੀ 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 ਇਹ ਸੋਚਿਆ ਵੀ ਹੁਣ ਬਗਾਵਤ ਕਰਦੇ ਕਰਦੇ 1 2 3 4 ਫਿਰ ਅਖੀਰ ਤੇ ਮੁੱਖ ਮੰਤਰੀ ਸਾਹਿਬ ਜਨਾਬ ਕਹਿਣ ਦੇਖੋ ਜੀ ਸਾਨੂੰ ਤਾਂ ਇਹਨਾਂ ਨੇ ਦੱਬੀ ਰੱਖਿਆ ਤੇ ਹੁਣ ਅਸੀਂ ਤੁਹਾਡੇ ਨਾਲ ਆ ਹੁਣ ਅਸੀਂ ਪੰਜਾਬ ਨਾਲ ਸੋ ਪੰਜਾਬੀਓ ਇਹਨਾਂ ਗੱਲਾਂ ਤੇ ਨਾ ਆਜੋ ਬਈ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਚੇਤੇ ਰੱਖਿਓ ਇਹ ਵੀ ਹੋ ਸਕਦਾ ਹੈ ਕਿ ਤੁਹਾਡੇ ਨਾਲੇ ਛਲਾਵਾ ਹੋਵੇ ਇਹ ਧੋਖਾ ਹੋਵੇ ਪਰ ਮੈਂ ਕਹਣਾ ਪਠਾਨ ਮਾ ਜਿਹੜਾ ਜੇ ਤੂੰ ਮਰਦ ਦਾ ਬੱਚਾ ਤੂੰ ਕਹਿ ਰਹੇਂ ਕਿ ਭਵੰਤ ਸਿਆ ਮਰਦ ਦਾ ਬੱਚਾ ਬਣ ਮਰਦ ਬਣ ਪੰਜਾਬ ਤੇ ਨਾਲ ਹੈ ਪੰਜਾਬ ਕੋਲੇ ਨਾਲ ਸੀ ਪਰ ਜੋ ਪੰਜਾਬ ਨਾਲ ਕਰਤਾ ਨਾ ਤੋ ਇਹ 3.5 ਸਾਲਾਂ ਚ ਹੁਣ ਪੰਜਾਬ ਨਹੀਂ ਹੈਗਾ ਸ਼ੇਰੋ ਹੁਣ ਪੰਜਾਬ ਤੁਹਾਡੇ ਨਾਲ ਨਹੀਂ ਖੜੂਗਾ ਜੇ ਹੁਣ ਵੀ ਪੰਜਾਬ ਖੜੂਗਾ ਫਿਰ ਇਹ ਲੋਕ ਜੁੱਤੀਆਂ ਦੇ ਯਾਰ ਹੈ ਇਹ ਜੁੱਤੀਆਂ ਦੇ ਲੈਕ ਹੈ ਜੇ ਇੰਨਾ ਘਣ ਕਰਾ ਕੇ ਵੀ ਇੰਨੀਆਂ ਕਸੀ ਮੋਮੋ ਠਗੜੀਆਂ ਗੱਲਾਂ ਚ ਆ ਕੇ ਛਲਾਵੇ ਚ ਆ ਕੇ ਬਹਿਕਾ ਬਚਾਵੇ ਕਹਦੇ ਹਾਂ ਜੀ ਅਸੀਂ ਤੁਹਾਡੇ ਨਾਲ ਆ ਕੋਈ ਗੱਲ ਨਹੀਂ ਜੀ ਸੋ ਪਰ ਹੁਣ ਦੇਖਦੇ ਆ ਕੌਣ ਕੌਣ ਨੱਤਰ ਦਾ ਕਿਹੜਾ ਕਿਹੜਾ ਸੂਰਮਾ ਨੱਤਰ ਦਾ ਦਿੱਲੀ ਵਾਲਿਆਂ ਦੇ ਖਿਲਾਫ ਉਨਾਂ ਜਿੱਤੀ ਚਲੇ ਰਹਿੰਦੇ ਆ ਕੁਰਸੀਆਂ ਕਰਸੀਆਂ ਨਹੀਂ ਸਦਾ ਰਹਿੰਦੀਆਂ ਹੁੰਦੀਆਂ ਯਾਰ ਰਹਿਣਾ ਦਾ ਸੋਡਾ ਕਰਦਾਰ ਰਹਿਣਾ ਸਦਾ ਪੰਜਾਬ ਚ ਤੁਹਾਨੂੰ ਪੰਜਾਬ ਆਉਣ ਵਾਲਿਆਂ ਨਾਲ ਤਾਂ ਯਾਦ ਕਰ ਰਹੀਆਂ ਜੀ ਅੱਜ ਪੰਜਾਬ ਨਾਲ ਖੜੋਗੇ ਸੋ ਅਗਲੀ ਗੱਲ ਮੈਂ ਜਿਹੜੀ ਦੂਜੀ ਗੱਲ ਕਰਨੀ ਆ ਕਿ ਲੁਧਿਆਣਾ ਦੇ ਡੀਸੀ ਨੇ ਅੱਜ ਹੁਕਮ ਕਰਤਾ ਹੁਕਮ ਕੀ ਕੀਤਾ ਪਹਿਲਾਂ ਇੱਕ ਵੀਡੀਓ ਦੇਖ ਲਓ ਬਾਈ ਫਿਰ ਉਸ ਤੋਂ ਬਾਅਦ ਮੈਂ ਇੱਕ ਚਿੱਠੀ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਦਾ ਪਹਿਲਾਂ ਵੀਡੀਓ ਦੇਖਿਓ ਬਾਈ 1 ਮਿੰਟ ਖੋਜੋ ਮੜਾ ਜਾ ਆ ਲੈ ਆ ਪਹਿਲਾ ਵੀਡੀਓ ਦੇਖੋ ਆ ਵੀਡੀਓ ਜੀ ਸਾਨੂੰ ਮੈਂ ਇੱਕ ਵਾਰੀ ਫੇਰ ਦਿਖਾਣ ਲੁਧਿਆਣੇ ਦੀ ਵੀਡੀਓ ਹੈ ਭਾਈ ਇਹ ਆ ਦੇਖ ਲਿਓ ਇੱਕ ਗੂ ਲੁਧਿਆਣੇ ਵਗਦੇ ਆ ਹੂਟੇ ਲੁਧਿਆਣੇ ਵਗਦੇ ਆ ਕਿਉਂਕਿ ਜਿੰਨਾ ਲੁਧਿਆਣੇ ਦਾ ਬੁੱਢੇ ਦਰਿਆ ਦਾ ਪਾਣੀ ਸੀ ਨਾ ਸਾਰਾ ਉਹ ਬੈਕ ਫਲੋ ਵੱਜਿਆ ਉਹਦਾ ਤੇ ਸਾਰਾ ਪਾਣੀ ਪਿੱਛੇ ਮੁੜ ਕੇ ਲੁਧਿਆਣੇ ਬੁੱਢੇ ਦਰਿਆ ਦਾ ਪਾਣੀ ਕਿੱਥੇ ਵੜ ਗਿਆ ਆ ਕੇ ਸ਼ਹਿਰ ਚ ਵੜ ਗਿਆ ਬਾਈ ਲੋਕਾਂ ਦੇ ਘਰਾਂ ਚ ਵੜ ਗਿਆ ਗੰਦਗੀ ਵਾਲਾ ਜ਼ਹਿਰ ਵਾਲਾ ਕੈਮੀਕਲ ਵਾਲਾ ਪਾਣੀ ਲੋਕਾਂ ਦੇ ਘਰਾਂ ਚ ਵੜ ਗਿਆ ਤੇ ਡੀਸੀ ਲੁਧਿਆਣਾ ਨੇ ਹੁਕਮ ਚਾੜਿਆ ਆ ਸੁਣੋ ਚਿੱਠੀ ਪੜ ਕੇ ਸੁਣਾਉਣਾ ਹੈ ਐਡੀਸ਼ਨਲ ਕਮਿਸ਼ਨਰ ਨਗਰ ਨਿਗਮ ਲੁਧਿਆਣਾ ਨੇ ਆਪਣੇ ਪੱਤਰ ਨੰਬਰ ਇੰਨਾ ਇੰਨਾ ਦੇ ਵਿੱਚ ਦਫ਼ਤਰਾਂ ਨੂੰ ਬੇਨਤੀ ਕੀਤੀ ਹੈ ਕੀਤੀ ਗਈ ਹੈ ਕਿ ਭਾਰੀ بارش ਕਾਰਨ ਸਤਲੁਜ ਦਰਿਆ ਵਿੱਚ ਪਾਣੀ ਦਾ ਵਧਣ ਕਰਕੇ ਐਸਟੀਪੀ ਵਿੱਚ ਰਿਵਰਸ ਫਲੋ ਆ ਰਿਹਾ ਹੈ ਜਿਸ ਕਰਕੇ ਐਸਟੀਪੀ ਠੀਕ ਕੰਮ ਨਹੀਂ ਕਰ ਰਿਹਾ ਤੇ ਸ਼ਹਿਰ ਦੇ ਵਿੱਚ ਪਾਣੀ ਭਰਨ ਦਾ ਖਤਰਾ ਹੈ ਸ਼ਹਿਰ ਵਾਸੀਆਂ ਨੂੰ ਡੁੱਬਣ ਦਾ ਜਾਂ ਮਰਨ ਦਾ ਖਤਰਾ ਹੈ ਤੇ ਇਹਦੇ ਲਈ ਅਸੀਂ ਆ ਜਿਹੜੀਆਂ ਡਾਂਗਾਂ ਡਾਈੰਗ ਇੰਡਸਟਰੀਆਂ ਨੇ ਇਹਨਾਂ ਨੂੰ ਬੰਦ ਕਰ ਰਹੇ ਹਨ ਕਿਹੜੀਆਂ-ਕਿਹੜੀਆਂ ਜੀ ਬਾਦਰਕੇ ਡਾਈੰਗ ਐਸੋਸੀਏਸ਼ਨ ਲੁਧਿਆਣਾ ਤਾਜਪੁਰ ਰੋਡ ਡਾਈੰਗ ਐਸੋਸੀਏਸ਼ਨ ਲੁਧਿਆਣਾ ਇੰਡਸਟਰੀਅਲ ਏਰੀਆ ਏ ਅਤੇ ਮੋਤੀ ਨਗਰ ਉਹ ਤਮਾਮ ਡਾਈੰਗ ਇੰਡਸਟਰੀ ਜੋ ਸਮਰਾਲਾ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਸਥਿਤ ਹਨ ਫੋਕਲ ਪੁਆਇੰਟ ਏਰੀਆ ਵਿੱਚ ਸਥਿਤ ਡਾਈੰਗ ਕਲਸਟਰ ਹੋਰ ਡਾਈੰਗ ਆ ਤੇ ਪ੍ਰਿੰਟਿੰਗ ਵਾਸ਼ਿੰਗ ਯੂਨਿਟ ਜਿਹੜੇ ਉਹ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅੱਜ ਡੀਸੀ ਲੁਧਿਆਣਾ ਨੇ ਜਨਾਬ ਨੂੰ ਬੰਦ ਕਰਨ ਦੇ ਹੁਕਮ ਕਰ ਦਿੱਤੇ ਆ ਹੱਦ ਹੋ ਗਈ ਓ ਹੱਦ ਹੋ ਗਈ ਲਹਨਤੀ ਓ ਤੁਹਾਡੇ ਹੱਦ ਹੋ ਗਈ ਓਏ ਅੱਜ ਲੁਧਿਆਣਾ ਸ਼ਹਿਰ ਚ ਕੈਮੀਕਲ ਨਾਲ ਜ਼ਹਿਰ ਵਾਲਾ ਪਾਣੀ ਵੜ ਗਿਆ ਉਹ ਘਰਾਂ ਚ ਪਾਣੀ ਵੜਿਆ ਤਾਂ ਨਾਲ ਹੀ ਨਾਲ ਡੀਸੀ ਨੇ ਡਾਈੰਗ ਇੰਡਸਟਰੀ ਉਹ ਕਾਤਲ ਡਾਂਗਾ ਉਹ ਡਾਂਗਾ ਵਾਲੇ ਕਾਤਲ ਲਟੇਰੇ ਗਿੰਨਾ ਦੇ ਖਿਲਾਫ ਅਸੀਂ ਮੋਰਚਾ ਖੋਲ੍ਹਿਆ 3 ਦਸੰਬਰ ਨੂੰ ਇੱਥੇ ਮੋਰਚਾ ਲਾਇਆ ਲੁਧਿਆਣੇ ਇਕੱਠ ਕੀਤਾ ਸੀ ਵੀ ਬੁੱਢੇ ਦਰਿਆ ਤੋਂ ਜ਼ਹਿਰਾਂ ਪਾ ਕੇ ਕੈਮੀਕਲ ਪਾ ਕੇ ਉਹ ਰਾਜਸਥਾਨ ਤੱਕ ਦੇ ਲੋਕ ਮਾਰਦੇ ਬਾਈ ਸਾਰਾ ਦੱਖਣੀ ਮਾਲਵਾ ਮਾਰਦਾ ਉਹਨਾਂ ਜ਼ਹਿਰਾਂ ਪਾ ਕੇ ਪਾਣੀ 'ਚ ਕੈਮੀਕਲ ਪਾ ਕੇ ਡਾਈਗਨ ਇੰਡਸਟਰੀਆਂ ਨੇ ਉਦੋਂ ਸਾਡੇ ਖਿਲਾਫ ਇਹ ਇੱਥੇ ਪ੍ਰਵਾਸੀਆਂ ਨੂੰ ਇਕੱਠੇ ਕਰ ਲਿਆ ਇਹਨਾਂ ਨੇ ਮਾਹੌਲ ਬਣਾਉਣ ਦੀ ਖਾਤਰ ਪੰਜਾਬ ਦੇ ਵਿੱਚ ਵੀ ਇੱਥੇ ਦੇਖੋ ਜੀ ਇਹ ਤਾਂ ਟਕਰਾਅ ਚਾਹੁੰਦੇ ਨੇ ਮੁਰੇ ਪ੍ਰਵਾਸੀ ਇਕੱਠੇ ਕਰਾਈ ਕਿਨੇ ਪ੍ਰਸ਼ਾਸਨ ਨੇ ਉੱਥੇ ਖੜ ਕੇ ਪੁਲਿਸ ਦੀ ਹਾਜ਼ਰੀ ਦੇ ਬੱਚਾ ਉਹਨਾਂ ਦਾ ਸਟੇਜਾਂ ਲੱਗੀਆਂ ਪ੍ਰਵਾਸੀਆਂ ਦੀਆਂ ਜਿਹੜੇ ਡਾਂਗਾਂ ਦੇ ਵਿੱਚ ਕੰਮ ਕਰਦੇ ਮਜ਼ਦੂਰ ਸੀ ਤੇ ਮਾਹੌਲ ਇਹ ਬਣਾਇਆ ਕਿ ਉਹਨਾਂ ਟਕਰਾਅ ਕਰਾ ਦਿੱਤਾ ਜਾਵੇ। ਉਦੋਂ ਸ਼ਰੇਆਮ ਸਾਨੂੰ ਫੜਿਆ ਗਿਆ ਸਾਡੇ ਬੰਦਿਆਂ ਨੂੰ ਫੜਿਆ ਗਿਆ ਉੱਥੇ ਆ ਰਹੇ ਲੋਕਾਂ ਦੇ ਡਾਂਗਾਂ ਮਾਰਿਆ ਗੀਆਂ ਉੱਥੇ ਪਹੁੰਚ ਰਹੀਆਂ ਬੀਬੀਆਂ ਤੱਕ ਨਹੀਂ ਬਖਸ਼ੀਆਂ ਨੇ ਪੁਲਿਸ ਨੇ ਤੇ ਸਰਕਾਰ ਨੇ ਵੀ ਤੁਸੀਂ ਇਹ ਜ਼ਹਿਰ ਬੰਦ ਕਿਵੇਂ ਕਰੋਗੇ? ਜਿਹੜੀ ਜ਼ਹਿਰ ਜਿਹੜੀ ਜ਼ਹਿਰ ਅੱਜ ਤੋਂ 30 40 ਸਾਲ ਪਹਿਲਾਂ ਤੋਂ ਸ਼ੁਰੂ ਹੋ ਕੇ ਅੱਜ ਤੱਕ ਲੋਕਾਂ ਨੂੰ ਮਾਰ ਰਹੀ ਹੈ ਲੋਕਾਂ ਢੱਡ ਜਾ ਰਹੀ ਹੈ ਲੋਕਾਂ ਜਵਾਕ ਅੱਖਾ ਗਈ ਜਿਹੜੀ ਡੈਂਗਾ ਦੀ ਜ਼ਹਿਰ ਉਦੋਂ ਤੁਸੀਂ ਚੁੱਪ ਸੀ ਤੇ ਸਾਡੇ ਖਿਲਾਫ ਸੀ ਅੱਜ ਜੇ ਉਹੀ ਪਾਣੀ ਉਹੀ ਕੈਮੀਕਲ ਉਹੀ ਜ਼ਹਿਰ ਲੋਕਾਂ ਦੇ ਘਰੇ ਵੜ ਗਿਆ ਤਾਂ ਤੁਸੀਂ ਨਾਲ ਦੀ ਨਾਲ ਡੀਸੀ ਲੁਧਿਆਣਾ ਦੇ ਹੁਕਮ ਚਾੜਤਾ ਕਿ ਡੈਂਗਾ ਤੁਰਤ ਬੰਦ ਕਰ ਦਿਓ ਬਾਸ ਛੋੜੇ ਹੁਣ ਲੋਕ ਮਰਦੇ ਨਹੀਂ ਦਿਖਦੇ ਘਰਾਂ ਚ ਬੜਾ ਪਾਣੀ ਦੇਖ ਗਿਆ ਹੱਦ ਹੋ ਗਈ ਘਰਾਂ 'ਚ ਬੜਾ ਪਾਣੀ ਦੇਖਦਾ ਟਿੱਡਾਂ 'ਚ ਬੜਾ ਪਾਣੀ ਨਹੀਂ ਦਿਖਦਾ ਜੋ ਟਿੱਡਾਂ ਜ਼ਹਿਰ ਜਾ ਰਹੀ ਐ ਜੋ ਨਸਲਾਂਾਂ ਦਾ ਘਾਣ ਹੋ ਰਿਹਾ ਐ ਜੋ ਜਾਂਦੇ ਜਵਾਕਾਂ ਨੂੰ ਕੈਂਸਰ ਹੋ ਰਿਹਾ ਉਹ ਨਹੀਂ ਦੇਖਦਾ ਬਾਈ ਸੋਨੂੰ ਇਹ ਦੇਖਦੇ ਐ ਸੋਨੂੰ ਆਹ ਦੇਖੋ ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਡੀਸੀ ਲੁਧਿਆਣਾ ਨੇ ਹੁਕਮ ਕੀਤਾ ਡੈਂਗਾ ਬੰਦ ਕਰਨ ਦਾ ਹੁਣ ਡੈਂਗਾ ਨੂੰ ਖੋਲਣ ਦਾ ਹੁਕਮ ਨਾ ਦੇ ਦਿਓ ਕਿ ਇਹ ਗਲਤੀ ਨਾ ਕਰ ਲਿਓ ਕਿਉਂਕਿ ਐਨਜੀਡੀ ਪਹਿਲੇ ਹੀ ਕਹ ਚੁੱਕੀ ਇਹਨੂੰ ਫੋਰੀ ਬੰਦ ਕਰੋ ਇਸ ਤੋਂ ਇਲਾਵਾ ਨਸ਼ਨਾ ਪ੍ਰੂਜਨ ਬੋਰਡ ਕਹ ਚੁੱਕਿਆ ਉਹਨੂੰ ਬੰਦ ਕਰੋ ਅਸੀਂ ਆਰਡਰ ਲੈ ਕੇ ਕਮਿਸ਼ਨਰ ਲੁਧਿਆਣੇ ਕੋਲੇ ਗਏ ਆ ਡੀਸੀ ਲੁਧਿਆਣੇ ਕੋਲੇ ਗਏ ਆ ਥਾਣੇ ਦਰਖਾਸਤਾਂ ਦਿੱਤੀਆਂ ਵੀ ਇਹ ਲੋਕ ਪਾਣੀਆਂ ਜ਼ਹਿਰਾਂ ਪਾ ਕੇ ਸਾਡੇ ਕਤਲ ਕਰ ਰਹੇ ਨੇ ਇਹਨਾਂ ਖਿਲਾਫ ਮੁਕੱਦਮੇ ਦਰਜ ਹੋਣ ਡੈਂਗਾ ਬੰਦ ਹੋਣ ਇਹ ਕਾਰਖਾਨੇ ਬੰਦ ਹੋਣ ਹੁਣ ਬੰਦਨਾ ਕਰਾ ਦਿਓ ਅਗਲੀ ਗੱਲ ਹੋਰ ਸੁਣ ਲਿਓ ਆ ਜਿਹੜੇ ਪ੍ਰਵਾਸੀ ਸਾਡੇ ਸਿਰ ਚ ਗਲੀਆਂ ਕਰਨ ਲੱਗ ਕੇ ਆ ਕੇ ਜਦੋਂ ਜਦੋਂ ਬਈ ਇੱਥੇ ਪੰਜਾਬ ਬਣਿਆ ਮਾਹੌਲ ਜੰਗ ਜੇ ਦਾ ਮਾਹੌਲ ਜਾ ਬਣਿਆ ਉਹਨਾਂ ਦਿਨਾਂ ਦੇ ਵਿੱਚ ਵੀ ਟ੍ਰੇਨਾਂ ਫੜ ਫੜ ਚੜ੍ਹ ਗਏ ਸੀਗੇ। ਉੱਤੋਂ ਰੇਲ ਗੱਡੀਆਂ ਭਰੀਆਂ ਜਾਂਦੀਆਂ ਸੀਗੀਆਂ। ਇਹਨੂੰ ਪੰਜਾਬ ਨਾਲ ਕੋਈ ਦਰਦ ਨਹੀਂ। ਮੈਂ ਸਾਡੇ ਪੰਜਾਬ ਦੇ Hindu ਭਰਾਵਾਂ ਨੂੰ ਕਹਿਣਾ ਚਾਹਨਾ। ਖਾਸ ਤੌਰ ਤੇ ਲੁਝਾਣੇ ਦੇ ਵਸਨੀਕਾਂ ਨੂੰ Hindu ਭਰਾਵਾਂ ਨੂੰ ਕਹਿਣਾ ਚਾਹਨਾ ਕਿ ਤੁਸੀਂ ਅੱਜ ਹਾਲਾਤ ਦੇਖ ਲਓ। ਨਾ ਇਹ ਪਹਿਲਾਂ ਪੰਜਾਬ ਨਾਲ ਖੜਿਆ, ਨਾ ਕੋਈ ਟੈਕਸ ਦਿੰਦੇ ਆ ਇਹ ਪੰਜਾਬ ਨੂੰ। ਪਰ ਪੰਜਾਬ ਦੇ ਜਦੋਂ ਪੰਜਾਬ ਤੇ ਕੋਈ ਮੁਸੀਬਤ ਪੈਂਦੀ ਹੈ, ਖੜਦੇ ਪੰਜਾਬੀ ਨੇ। ਅੱਜ ਫੇਰ ਇਹ ਉਹੀ ਲੋਕ ਜਦੋਂ ਮੜਾ ਪਾਣੀ ਦਾ ਮਾਹੌਲ ਬਣਿਆ ਇਹਨੂੰ ਦੇਖਿਆ ਪਤਾ ਨਹੀਂ ਹੋਰ ਪਾਣੀ ਆ ਜੂ ਪੰਜਾਬ ਤਾਂ ਡੁੱਬੀ ਜਾਊ ਟ੍ਰੇਨਾਂ ਭਰ-ਭਰ ਕੇ ਅੱਜ ਵੀ ਜਾਣੀਆਂ ਸ਼ੁਰੂ ਹੋ ਗਈਆਂ ਇੱਥੋਂ ਸੋ ਮੈਂ ਪੰਜਾਬ ਦੇ ਚਾਹੇ ਸਾਡੇ ਸਿੱਖ ਨੇ ਚਾਹੇ ਸਾਡੇ Hindu ਭਾਈਚਾਰੇ ਦੇ ਲੋਕ ਨੇ ਚਾਹੇ ਕੋਈ ਹੋਰ ਭਾਈਚਾਰੇ ਆ ਪੰਜਾਬ ਦੇ ਲੋਕਾਂ ਨੇ ਹੀ ਪੰਜਾਬ ਨਾਲ ਖੜਨਾ ਇਹ ਗੱਲ ਲੜ ਬੰਦ ਲੋ ਸਮਝ ਲਓ ਪੰਜਾਬ ਦੇ ਲੋਕੋ ਇਸੇ ਛੋੜਨ ਵਾਲੇ ਹੀ ਲੋਕ ਖੜਨਗੇ ਤਸ ਤੁਹਾਨੂੰ ਵੀ ਬੇਨਤੀ ਆ ਕਿ ਹੁਣ ਪੰਜਾਬ ਨਾਲ ਖੜਨ ਦਾ ਵੇਲਾ ਬਾਈ ਹੁਣ ਦਿੱਲੀ ਨਾਲ ਨਹੀਂ ਦਿੱਲੀ ਨੇ ਪੰਜਾਬ ਨਾਲ ਧੱਕਾ ਹੀ ਕੀਤਾ ਧੋਖਾ ਹੀ ਦਿੱਤੇ ਆ ਪੰਜਾਬ ਨੂੰ ਬਟ ਚੁਰੀ ਮਾਰੇ ਆ ਸੋ ਆਓ ਪੰਜਾਬੀਓ ਅੱਛਾ ਅਗਲੀ ਘੜ ਹੁਣ ਹੜਾਂ ਦੇ ਵੀ ਕਰ ਲਗੇ ਮਾੜੀ ਮੋਠੀ ਬਾਈ ਹੜਾਂ ਦੇ ਹਾਲਾਤ ਸੁਣ ਲੋ ਮੜਾ ਧਿਆਨ ਨਾਲ ਕੰਨ ਖੋਲ ਕੇ ਮੇਰੀ ਗੱਲ ਨੂੰ ਰਾਸ਼ਨ ਬਹੁਤ ਪਹੁੰਚ ਰਿਹਾ ਤੂੜੀ ਵੀ ਹੁਣ ਬਹੁਤ ਪਹੁੰਚਣ ਲੱਗੀ ਅੱਜ ਵੱਡੇ ਪੱਦਰ ਦੇ ਤੂੜੀ ਸਾਨੂੰ ਫੋਨ ਆਏ ਆ ਉਧਰੋਂ ਗੁਰਦਾਸਪੁਰਾਇ ਦੇ ਪਾਸੇੋਂ ਵੀ ਮਾਝੇ ਚੋਂ ਵੀ ਇਧਰੋਂ ਪ੍ਰੋਪਰ ਲਿਪਾਸ਼ਨ ਵੀ ਤੇ ਇਧਰ ਵੀ ਸਾਡੇ ਕੋਲੇ ਪਤਾ ਲੱਗਿਆ ਵੀ ਟਾਲੀਆਂ ਟੂੜੀ ਦੀਆਂ ਤੇ ਆਹ ਜਿਹੜੀਆਂ ਗੰਡਾਂ ਜੀਆਂ ਹੁੰਦੀਆਂ ਚਾਰੇ ਜੀ ਵਾਲੀਆਂ ਪਹੁੰਚ ਰੀਆਂ ਰਾਸ਼ਨ ਵੀ ਪਹੁੰਚ ਰਿਆ ਹੁਣ ਇੱਕ ਵਾਰੀ ਫਿਲਹਾਲ ਮੈਂ ਤੁਹਾਨੂੰ ਬੇਨਤੀ ਕਰਦਾ ਰੁਕ ਜੋ ਬਈ ਯਾਰ ਰੁਕੋ ਮਾੜਾ ਜਾਂ ਹਾਲੇ ਬਈ ਲੋਡ ਪੈਣੀ ਐ ਇਹਨਾਂ ਲੋਕਾਂ ਨੂੰ ਦੱਸਾਂ ਬੀਹਾਂ ਦਿਨਾਂ ਬਾਅਦ ਮਹੀਨੇ ਬਾਅਦ ਜਦੋਂ ਆਪਾਂ ਨੂੰ ਪਤਾ ਲੱਗੂ ਪਾਣੀ ਉੱਤਰ ਗਿਆ ਫਸਲਾਂ ਕਿੰਨੀਆਂ ਨੁਕਸਾਨੀਆਂ ਗਈਆਂ ਕਿਹੜਾ ਬੋਰ ਖੜ ਗਿਆ ਕਿਦੇ ਪਸ਼ੂ ਮਰ ਗਏ ਕਿਹਦਾ ਘਾਟ ਆ ਗਿਆ ਉਹਦੇ ਹਿਸਾਬ ਨਾਲ ਕਿੰਨੀ ਕਿੰਨੀ 4-4 5-5 ਫੁੱਟ ਬਰੇਤੀ ਚੜ ਗਈ ਬਾਣਾ ਦੇ ਵਿੱਚ ਪਿੰਡਾਂ ਦੇ ਵਿੱਚ ਰੇਗ ਚੜ ਗਈ ਉਹ ਚੱਕਣ ਲਈ ਸਾਨੂੰ ਉਦੋਂ ਮੇਰਾ ਵੀ ਜ਼ਰੂਰਤ ਪੈਣੀ ਆ ਤੁਹਾਨੂੰ ਪਿੰਡਾਂ ਚੋਂ ਵੀ ਬੇਨਤੀ ਕਰਦਾ ਕਿ ਤੁਸੀਂ ਰਾਸ਼ਨ ਇਕੱਠਾ ਕਰਨਾ ਪੈਸੇ ਇਕੱਠੇ ਕਰਨੇ ਆ ਕਰਕੇ ਇੱਕ ਵਾਰੀ ਕਿਤੇ ਵੀ ਪੰਚਾਇਤ ਕੋਲੇ ਰੱਖ ਦਿਓ ਗੁਰੂ ਘਰ ਰੱਖ ਦਿਓ ਸਾਂਝੇ ਬੰਦਿਆਂ ਕੋਲ ਰੱਖ ਦਿਓ ਜਿਹੜੇ ਬਾਹਰਲੇ ਨਾਲ ਦੇ ਭਰਾ ਫੋਨ ਕਰਦੇ ਉਹਨੂੰ ਬੇਨਤੀ ਕਰਦਾ ਕਿ ਬਾਈ ਹਲੇ ਲੋੜ ਨਹੀਂ ਹੈਗੀ ਹਲੇ ਖੜਜੋ ਹਲੇ ਐ ਨਹੀਂ ਪਤਾ ਲੋੜਵੰਤ ਕੋ ਪਹੁੰਚੇ ਨਾ ਤੇ ਦੂਜੇ ਲਟੇਰੇ ਮੁਰੇ ਹੋਏ ਤਰੇ ਫਿਰਦੇ ਲੁੱਟਣ ਨੂੰ ਉਹ ਸੋਨੂੰ ਪਹਿਲੇ ਖੜਾ ਖੋਖ ਖਿੰਝ ਕੇ ਲੈ ਜਾਣਗੇ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਤੁਸੀਂ ਇਕੱਠਾ ਕਰਕੇ ਰੱਖ ਲਓ ਜਦੋਂ ਅਸੀਂ ਉਸ ਤੋਂ ਬਾਅਦ ਵੀ ਸੋਚਿਆ ਵੀ ਜਦੋਂ ਪਾਣੀ ਲੈ ਗਿਆ ਸੀ ਸਾਰੇ ਪਿੰਡਾਂ ਜਾ ਕੇ ਦੁਬਾਰੇ ਪੜਤਾਲ ਕਰਕੇ ਤੁਹਾਨੂੰ ਦੱਸਾਂਗੇ ਭਾਈ ਐਸ ਪਿੰਡ ਦੇ ਵਿੱਚ ਆ ਏਨੇ ਘਰ ਜਿਹੜੇ ਉਹ ਪੀੜਤਾ ਏਨੇ ਬੰਦੇ ਪੀੜਤਾ ਇਹਨਾਂ ਦਾ ਆਹ ਨੁਕਸਾਨ ਹੋਇਆ ਤੁਸੀਂ ਆਪ ਦੇ ਤੌਰ ਤੇ ਆਪਣੇ ਬੰਦੇ ਭੇਜ ਕੇ ਉਹਨਾਂ ਪਿੰਡਾਂ ਦੀ ਉਹਨਾਂ ਪਰਿਵਾਰਾਂ ਉਹਨਾਂ ਬੰਦਿਆਂ ਦੀ ਮਦਦ ਕਰਨੀ ਹੈ ਬਾਈ ਕਿਸੇ ਦੇ ਹੱਥ ਨਹੀਂ ਦੇਣਾ ਬਾਈ ਕਿਸੇ ਦੇ ਹੱਥ ਨਾ ਦਿਓ ਵੀ ਲੈ ਫਲਾਣਿਆਂ ਲੱਖ ਰੁਪਇਆ ਭੇਜਤਾ 2 ਲੱਖ ਭੇਜਤਾ 50 ਹਜ਼ਾਰ ਭੇਜਤਾ ਮਦਦ ਦੋ ਮਦਦ ਮੋਦ ਨਹੀਂ ਪਹੁੰਚਦੀ ਬਾਈ ਸੋਡੀ ਉਹ ਰਾਜ ਹੀ ਰਲ ਲੱਜਾਂਦੀ ਹੈ ਅਜੇ ਬਥੇਰੇ ਉੱਠਣਗੇ ਮੇਰੇ ਵਰਗੇ ਜਾ ਕੇ ਕਦੇ ਵੀਡੀਓ ਪਾ ਦੇਣਗੇ ਫੋਟੋ ਖਿਲਾ ਦੇਣਗੇ ਕੁ ਚਾਰ ਗੱਟੇ ਲੈ ਜਾਣਗੇ ਰੱਛਨ ਦੇ ਭਰ ਕੇ ਆਹ ਸੇਵਾ ਕਰਦੇ ਫਿਰਦੇ ਸਾਨੂੰ ਫੰਡ ਭੇਜੋ ਨਾ ਕਿਸੇ ਨੂੰ ਦੁੱਖੀ ਨਾ ਪਾਇਓ ਬਾਈ ਤੁਹਾਨੂੰ ਇਹ ਬੇਨਤੀ ਕਰਦਾ ਜਿਹੜੀ ਮਦਦ ਕਰਨੀ ਆ ਸਿੱਧੇ ਤੌਰ ਤੇ ਆੜ ਤਾਰ ਤੇ ਆਪ ਕਰੋ ਜੇ ਬਾਕੀ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਆ ਨਹੀਂ ਜੇ ਤੁਸੀਂ ਇੱਥੇ ਰੁਪਿਆ ਭੇਜੋਗੇ ਤੇ ਇਥੇ ਚਵਾਨੀ ਵੀ ਨਹੀਂ ਪਹੁੰਚਣੀ ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਇੱਕ ਦਾ ਖੜ ਜੋ ਸੋ ਨਾਲ ਦੀ ਨਾਲ ਦੱਸ ਦੇ ਜਾਵਾਂਗੇ ਇੱਕ ਬਾਈ ਕਹਿੰਦਾ ਸੀਐਮ ਵੀ ਕਾਊਂਟ ਨੰਬਰ ਦੇਈ ਜਾਂਦਾ ਆ ਉਹਦਾ ਮੁੱਖ ਮੰਤਰੀ ਕਾਊਂਟ ਨੰਬਰ ਦੇਈ ਜਾਂਦਾ ਉਹਦਾ ਕਹਿੰਦੇ ਮੇਰੇ ਕੋ ਫਾਂਡ ਹੀ ਬਹੁਤ ਪਿਆ ਲੋੜ ਹੀ ਨਹੀਂ ਮੈਨੂੰ ਹੋਨਕਰ ਇਹਨਾਰੇ ਮੰਤਰੀ ਬੋਲੀ ਜਾਂਦੇ ਆ ਅਸੀਂ ਚਿੱਠੀਆਂ ਲਿਖੀ ਜਾਂਦੇ ਆ ਜੀ ਸੈਂਟਰ ਸਾਡੇ ਪੈਸੇ ਦੇ ਵੀ 60 ਹਜ਼ਾਰ ਕਰੋੜ ਦਾੜਾ ਜੀਐਸਟੀ ਦਾ ਰੋਕੀ ਬੈਠੇ ਆ ਜੀ ਚਿੱਠੀਆਂ ਨਾਲ ਗੱਲ ਨਹੀਂ ਬਣਨੀ ਲਕ ਤਾਂ ਜਾਣ ਲੈ ਕੇ ਆਓ ਪੰਜਾਬ ਦੇ ਹੱਕ ਦੀ ਗੱਲ ਕਰੋ ਡੈਮਾਂ ਦੇ ਕੰਟਰੋਲ ਦੀ ਗੱਲ ਕਰੋ ਡੈਨ ਸੇਫਟੀ ਐਕਟ ਨੂੰ ਰੱਦ ਕਰਨ ਦੀ ਗੱਲ ਕਰੋ ਹੈਡ ਵਰਕਸ ਦੇ ਕੰਟਰੋਲ ਆਪਣੇ ਦੇ ਕੋਲੇ ਕਰੋ ਡੈਮਾਂ ਦੇ ਕੰਟਰੋਲ ਆਪਣੇ ਕੋਲੇ ਕਰੋ ਧਾਰਾ ਪੰਜਾਬ ਪੁਨਰ ਗਠਨ ਐਕਟ ਦੀ ਧਾਰਾ 78 79 80 ਨੂੰ ਰੱਦ ਕਰਨ ਦੀ ਗੱਲ ਕਰੋ ਐਂ ਲੜਾਈ ਲੜੀ ਜਾਣੀ ਚਿੱਠੀਆਂ ਲਿਖਤੀਆਂ ਜੀ ਬੰਬੂ ਕਾਰਟ ਲੈ ਕੇ ਤੁਰੇ ਫਿਰਦਾ ਕੋਈ ਪਾਣੀ ਚ ਕੋਈ ਬੋਰੀ ਚੱਕੀ ਫਿਰਦਾ ਜਿਹੜੀ ਅਸਲ ਗੱਲ ਤੇ ਆਉਂਦੀ ਹੀ ਨਹੀਂ ਯਾਰ ਇਹ ਐਡੇ ਗਦਾਰ ਤੇ ਬੇਈਮਾਨ ਲੋਕ ਐ ਐਡੇ ਇਹ ਝੋਲੀ ਚੱਕ ਲੋਕ ਨੇ ਇਹਨਾਂ ਨੇ ਪੰਜਾਬ ਤਾਂ ਦਾ ਮਰਿਆ ਯਾਰ ਮੁੱਦੇ ਦੀ ਗੱਲ ਹੀ ਨਹੀਂ ਕਰਦੇ ਹਰ ਹਰ ਸਾਲ ਆਉਣਗੇ ਸਾਨੂੰ ਹਰ ਸਾਲ ਮਾਰਨਗੇ ਸਾਡਾ ਪੰਜਾਬ ਦਾ ਕੋਈ ਅਧਿਕਾਰੀ ਨਹੀਂ ਕੋਈ ਬੰਦਾ ਨਹੀਂ BBMB ਦੇ ਵਿੱਚ ਪੰਜਾਬ ਬਿਲਕੁਲ ਖੁੰਝੇ ਕਰ ਲਾਤਾ ਉਥੋਂ ਸਾਡਾ ਕੰਟਰੋਲ ਕੋਈ ਨਹੀਂ ਸਾਨੂੰ ਪਤਾ ਨਹੀਂ ਪਾਣੀ ਕਿੰਨਾ ਆ ਰਿਹਾ ਹੈ ਕੋਈ BBMB ਆਪਣੀ ਵੈਬਸਾਈਟ ਤੇ ਕੋਈ ਅੰਕੜਾ ਕੋਈ ਡਾਟਾ ਨਹੀਂ ਸ਼ੋਅ ਕਰ ਰਹੀ ਕਿ ਕਿੰਨਾ ਪਾਣੀ ਆ ਰਿਹਾ ਕਿੰਨਾ ਛੱਡਦੇ ਆ ਸ਼ਰਿਆਂ ਪਾਣੀ ਇਕੱਠਾ ਕਰਕੇ ਪੰਜਾਬਰ ਕੋਲ ਛੱਡੇਗੇ ਤੇ ਪੰਜਾਬ ਨੂੰ ਮਾਰਹਿ ਗਏ ਯਾਰ ਮੈਨ ਮੇਡ ਜਿਹਨੂੰ ਹਰ ਕਹਿੰਦੇ ਆ ਸ਼ਾਸ਼ੀ ਹੜ ਜਿਹਨੂੰ ਕਹਿੰਦੇ ਆ ਉਧਰ ਨੂੰ ਗੱਲ ਕਰਨ ਨੂੰ ਤਿਆਰ ਨਹੀਂ ਇਹ ਬੋਰੀਆਂ ਬਾਰੀਆਂ ਚੱਕਣ ਨਾਲ ਹੀ ਲੀਡਰੋ ਗੱਲ ਬਣਨੀ ਇਹ ਬੰਬੂ ਕਾਰ ਤੇ ਬਹਿ ਕੇ ਪਹੁੰਚੇ ਲਵੇੜ ਕੇ ਭਵੰਤ ਸਿੰਘਾਂ ਅੱਜ ਤੂੰ ਫਿਰ ਦਾ ਹੜਾ ਵਾਲੇ ਕੋਲੇ ਆਏ ਨਹੀਂ ਬਾਈ ਕੋਈ ਫਾਇਦਾ ਨਹੀਂ ਤੇਰਾ ਕੋਈ ਕੰਮ ਨਹੀਂ ਤੇਰਾ ਕੰਮ ਹੈ ਤੂੰ ਕੰਟਰੋਲ ਦੇਖਣਾ ਤੇਰਾ ਕੰਮ ਨਹੀਂ ਇਹ ਤੂੰ ਦੇਖਣਾ ਤੇਰੇ ਅਫਸਰ ਕੀ ਕਰ ਰਹੇ ਆ ਤੇਰੇ ਮੰਤਰੀ ਕੀ ਕਰ ਰਹੇ ਆ ਤੇਰਾ ਕੰਮ ਹੈ ਦਿੱਲੀ ਨਾਲ ਗੱਲ ਕਰ ਬਾਕੀ ਸੂਬਿਆਂ ਨਾਲ ਗੱਲ ਕਰ ਫੈਡਰਲ ਢਾਂਚੇ ਦੀ ਗੱਲ ਕਰੋ ਰਾਜਾਂ ਦੇ ਹੱਕਾਂ ਦੀ ਗੱਲ ਕਰ ਅਧਿਕਾਰਾਂ ਦੀ ਗੱਲ ਕਰ ਜਾਂ ਲਗਾਤਾਰ ਸੈਟਲਾਈਜ਼ ਹੋ ਰਿਹਾ ਹੈ ਕੇਂਦਰੀਕਰਨ ਹੋ ਰਿਹਾ ਹੈ ਕੇਦ ਨੂੰ ਸਾਰੇ ਸੂਬਿਆਂ ਦੇ ਹੱਕ ਹੋ ਰਿਹਾ ਹੈ ਗੱਲ ਉਹ ਕਰਨੀ ਚਾਹੀਦੀ ਅੱਜ ਨਹੀਂ ਭੁੱਲ ਜੋ ਹਣ ਹਰ ਸਾਲ ਆਉਣਗੇ ਤੁਹਾਨੂੰ ਮਾਰਨਗੇ ਹੁਣ ਦਿੱਲੀ ਵਾਲੇ ਲੋਟੂ ਇੱਕ ਸੱਜਣ ਕਹਿੰਦਾ ਜਗENDER ਕਹਿੰਦਾ ਕਿੱਥੇ ਭੱਜ ਗਏ ਬਾਈ ਉੱਡ ਗਏ ਕਿੱਥੇ ਅਸੀਂ ਸੋਧੀ ਆ ਤੇ ਥੋੜਾ ਦੂਜਾ ਆ ਖੇਦਰੀਵਾਲ ਥਿਆਂਦੇ ਆ ਲਿਓ ਲੱਭ ਕੇ ਗਦਾਂ ਸੋ ਗੱਲ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਪੰਜਾਬ ਦੇ ਲੋਕੋ ਆਪਣੇ ਦਿਮਾਗ ਖੋਲ ਕੇ ਭਾਵਕ ਨਾ ਹੋਓ ਇਹ ਨਹੀਂ ਐਂ ਨਹੀਂ ਰੋਕੀ ਜਾਣੀ ਇਹ ਹੜ ਫਲੱਡ ਇਹ ਮਾਰਾਂ ਨਹੀਂ ਰੁਕਣੀਆਂ ਜੇ ਅਸੀਂ ਨਾ ਇਹਨਾਂ ਮੁੱਦਿਆਂ ਨੂੰ ਲੈ ਕੇ ਲੜੇ ਤਾਂ ਸਾਡੇ ਕੋਲੇ ਕੱਖ ਨਹੀਂ ਹੈਗਾ ਪੰਜਾਬ ਕੋਲੇ ਤੁਹਾਨੂੰ ਮੈਂ ਦੱਸ ਦਿੰਦਾ 78 79 ਦੇ 80 ਉਹਦੀ ਇੱਕ ਮੋਟੀ ਆਧਾਰ ਨਾਲ ਮੈਂ ਤੁਹਾਨੂੰ ਦੰਨਾ ਉਹ ਧਾਰਾਵਾਂ ਉਹ ਮਦਾਂ ਉਹ ਕੋਲੋਜ ਪਤਾ ਕੀ ਕਹਿੰਦੇ ਪੰਜਾਬ ਪੁਨਰਗਠਨ ਐਕਟ ਦੇ ਪੰਜਾਬ ਕੋਲੇ ਜੇ ਪੰਜਾਬ ਨੇ ਆਪਣੀ ਇੱਕ ਨਹਿਰ ਵੀ ਬਣਾਉਣੀ ਹੈ ਨਹਿਰ ਬਣਾਉਣ ਦਾ ਅਧਿਕਾਰ ਵੀ ਪੰਜਾਬ ਕੋਲੇ ਹੈ ਨਹੀਂ ਨਹਾ ਬਣਾਉਣ ਦਾ ਅਧਿਕਾਰ ਪੰਜਾਬ ਕੋਲ ਨਹੀਂ ਉਹ ਵੀ ਸੈਂਟਰ ਤੋਂ ਮਨਜ਼ੂਰੀ ਲੈਣੀ ਪਊ ਅਸੀਂ ਗੱਲ ਕਰਦੇ ਆ ਕਿ ਅਸੀਂ ਪਾਣੀ ਰੋਕ ਲਾਂਗੇ ਹੜਾਂ ਦਾ ਹੈ ਸਾਡੇ ਵਾਲਾ ਮੁੱਖ ਮੰਤਰੀ ਡੋਸੇ ਖਾਂਦਾ ਫਰਦਾ ਤਾਂ ਮਨ ਲਾਡੂ ਸਟਾਲਨਾਰ ਕੇ ਨੂੰ ਸੁਣ ਕਿਵੇਂ ਹੱਕ ਠੋਕ ਕੇ ਆਪਣੇ ਸੂਬੇ ਦੀ ਗੱਲ ਕਰਦੇ ਆ ਆਪਣੇ ਹੱਕਾਂ ਦੀ ਅਧਿਕਾਰਾਂ ਦੀ ਗੱਲ ਕਰਦੇ ਆ ਇਹ ਜਾਗ ਟਿੰਡਕ ਭੈਣ ਦੇ ਲੈ ਲਾਂਦੇ ਵੀ ਜਨਾਬ ਸਾਡੀ ਕੁਰਸੀ ਰਹਿਣ ਦਿਓ ਜੀ ਤੁਸੀਂ ਪੰਜਾਬ ਦਾ ਜੋ ਮਰਜ਼ੀ ਕਰ ਲਓ ਸੋ ਮੈਂ ਬਾਈ ਗੱਲਾਂ ਕੀਤੀਆਂ ਧਿਆਨ ਰੱਖਿਓ ਕਿਸ਼ਨ কুমার ਜ਼ਿੰਮੇਵਾਰ ਆ ਇੱਕ ਸੱਜਣ ਕਹਿੰਦਾ ਮੈਂ ਸੱਜਣਾ ਕਿਸ਼ਨ কুমার ਕਿੱਥੇ ਜ਼ਿੰਮੇਵਾਰ ਆ ਕਿਹੜਾ ਪੌਦਾ ਕਿਸ਼ਨ কুমার ਵਰਗਿਆਂ ਨੂੰ ਜ਼ਿੰਮੇਵਾਰਾ BBMP ਤੇ BB ਉਹਦਾ ਕੰਟਰੋਲ ਕਰਦਾ ਸੈਂਟਰ ਕੋਲੇ ਵੈਬਸਾਈਟ ਚੈੱਕ ਕਰ ਲਓ ਤੁਸੀਂ BBMP ਦੀ ਸੋ ਉਹਨੂੰ ਇਹ ਅੰਕੜਾ ਨਹੀਂ ਦੱਸਣਗੇ ਵੀ ਕਿੰਨਾ ਪਾਣੀ ਦਾ ਫਲੋ ਸੀ ਕਿੰਨਾ ਆਇਆ ਕਿੰਨਾ ਕਿੰਨੇ ਫੁੱਟ ਪੱਧਰ ਆ ਤੇ ਕਿੰਨਾ ਅੱਗੇ ਗਟਾਰਾ ਨਹੀਂ ਛੱਡਿਆ ਜਾ ਰਿਹਾ ਇਹ ਬਹੁਤ ਡੂੰਘੀਆਂ ਸ਼ਾਸ਼ਾ ਹੁੰਦੀਆਂ ਨੇ ਇਹਨੂੰ ਪਤਾ ਵੀ ਕਾਨੂੰਨ ਵੀ ਰੱਦ ਕਰਾ ਲੇ ਉੱਥੇ ਵੀ ਜ਼ਮੀਨੀ ਆਪਾਂ ਖੋ ਸਕੇ ਲੈਂਡ ਪੂਲਿੰਗ ਆਏ ਲੈ ਕੇ ਉੱਥੇ ਵੀ ਆਪਾਂ ਇੱਕ ਵਾਰੀ ਪਿੱਛੇ ਹਟਣਾ ਪਿਆ ਲਾਲਚ ਦੇ ਕੇ ਵੀ ਦੇਖ ਲੈ ਉੱਥੇ ਵੀ ਨਹੀਂ ਭਾਈ ਦੇ ਇਹ ਡਰਾਵੇ ਤੋਂ ਵੀ ਨਹੀਂ ਭਾਈ ਦੇ ਐਂ ਕਰ ਦਿਓ ਐਂ ਕੰਮ ਕਰ ਦਿਓ ਜਿੰਨਾ ਪਿੰਡਾਂ 'ਚ ਅਸੀਂ ਜਾ ਰਹੇ ਆ ਨਾ ਬਾਈ ਤਬਾਹ ਹੋ ਚੁੱਕੇ ਲੋਕੋ 10 ਸਾਲ ਬਹਾਲ ਨਹੀਂ ਹੋਣੇ ਐਡੇ ਬੁਰੇ ਹਾਲ ਹੋ ਗਏ ਵਿਚਾਰਾਂ ਦੇ ਉਹ ਤਾਂ ਪਹਿਲੇ ਹੀ ਮਾਰੇ ਪਏ ਸੀ ਲੋਕ ਸੋ ਇਸ ਕਰਕੇ ਜਿਹੜੀ ਗੱਲ ਕਰਨ ਦੀ ਅੱਜ ਲੋੜ ਆ ਉਹ ਇਹ ਗੱਲ ਕਰਨ ਦੀ ਲੋੜ ਹੈ ਵੀ ਸਾਨੂੰ ਅੱਜ ਜੇ ਅਸੀਂ ਪੰਜਾਬ ਨੂੰ ਬਚਾਉਣਾ ਤਾਂ ਫਿਰ ਸਾਨੂੰ ਅੱਜ ਇਸ ਸੰਮੁਦੇ ਤੇ ਖੜਤ ਕੇ ਲੜਨਾ ਪਊ ਬੋਲਣਾ ਪਊ ਇਹ ਆਵਾਜ਼ ਬੁਲੰਦ ਕਰਨੀ ਪਊ ਪੂਰੇ ਪੰਜਾਬ ਦੀ ਇੱਕ ਆਵਾਜ਼ ਹੋਣੀ ਚਾਹੀਦੀ ਹੈ ਵੀ ਇਹਨਾਂ ਡੈਮਾਂ ਤੇ ਇਹਨਾਂ ਹੈਡ ਵਰਕਸਾਂ ਤੇ ਇਹਨਾਂ ਪਾਣੀਆਂ ਤੇ ਪੰਜਾਬ ਦਾ ਹੀ ਕੰਟਰੋਲ ਚਾਹੀਦਾ ਅੱਜ ਆਪਾਂ ਕਹੀ ਜਾਂਦੇ ਹਰਿਆਣੇ ਨੂੰ ਪਾਣੀ ਦੇ ਦਿਓ ਜੀ ਰਾਜਸਥਾਨ ਨੂੰ ਪਾਣੀ ਦੇ ਦਿਓ ਜੇ ਤੁਸੀਂ ਅੱਜ ਪਾਣੀ ਦੇਣ ਦੀ ਗੱਲ ਕਰੋਗੇ ਫਿਰ ਤਾਂ ਪੱਕੀ ਮੋਰ ਲਾਉਣਗੇ ਵੀ ਹਾਂ ਪਾਣੀ ਸਾਨੂੰ ਫਿਰ ਜਦੋਂ ਨਹੀਂ ਹੁੰਦਾ ਸੋਕਾ ਪਿਆ ਹਣ ਉਹ ਵੀ ਪਾਣੀ ਦਿਓ ਜਦੋਂ ਕਿ ਰੈਪਰੈਂਸ ਸਿਧਾਂਤ ਮੁਤਾਬਕ ਇਹ ਪਾਣੀ ਪੰਜਾਬ ਦਾ ਹੈ ਜੇ ਅੱਜ ਪੰਜਾਬ ਨੂੰ ਮਾਰ ਰਿਹਾ ਤੇ ਵਰਤਨਾ ਵੀ ਪੰਜਾਬ ਨੇ ਥੱਲੋਂ ਪਾਣੀ ਇਹ ਰੇਗਿਸਤਾਨ ਬਣਦਾ ਜਾ ਰਿਹਾ ਆ ਕਈ ਇਹ ਜਿਹੇ ਵਿਦਵਾਨ ਹੈ ਕਹਿਣਗੇ ਲੱਖਿਆ ਲੈ ਹੁਣ ਕਿੰਨਾ ਪਾਣੀ ਆਇਆ ਫਰਦਾ ਤੂੰ ਕਹਿੰਦਾ ਪਾਣੀ ਮੁੱਕ ਜੂ ਇਹ ਪਾਣੀ ਦਸਾਂ ਦਰਾਂ ਚ ਖਤਮ ਹੋ ਜਾਣਾ ਛੋਟੀ ਧਰਤੀ ਹੇਠਾਂ ਪਾਣੀ ਕਿਵੇਂ ਜਾਊ ਇਹ ਜਿਹੜਾ ਪਾਣੀ ਹਜ਼ਾਰਾਂ ਸਾਲਾਂ ਚ ਛੋੜੇ ਥੱਲੇ ਪਤਨਾ ਚ ਗਿਆ ਉਹ ਆਪ ਮਕਾਈ ਜਾਂਨੇ ਉੱਥੇ ਨਹੀਂ ਪਾਣੀ ਜਾਣਾ ਇਹ ਇਹ ਧਰਤੀ ਨੇ ਬੰਜਰ ਹੋਣਾ ਕਿਨੇ ਸੋਕਾ ਕਦੇ ਹਾਲ ਅਹੀਂ ਮਾਰ ਕੇ ਲੰਘਣਗੇ ਧਰਤੀ ਨੂੰ ਸੋ ਇਸ ਕਰਕੇ ਬਾਈ ਗੱਲਾਂ ਬਾਤਾਂ ਇੱਕੇ ਬਿਨਾ ਗੱਲ ਨਹੀਂ ਬਣਦੀ ਇੱਕਾ ਹੀ ਹੈ ਨਹੀਂ ਸਾਡੇ ਚ ਇਹ ਸਿੱਧਾ ਸਾਡੇ ਦੇ ਲੋਕਾਂ ਦੀ ਹਾਲਾਤ ਹੋ ਰਿਆ ਸਿਕਬੀਰ ਬਾਦਲ ਨਾਲ ਤੁਰੇ ਫਿਰਦੇ ਆ ਹਾਂ ਜੀ ਤੁਸੀਂ ਆਓ ਜੀ ਤੁਸੀਂ ਹੱਲ ਕਰੋਗੇ ਲੈ ਇਹਨਾਂ ਦਾ ਪਤੰਦਰੋ ਤੁਹਾਡੇ ਗੱਡੇ ਤੱਕਲੇ ਸ਼ਹਿਰ ਹੈ ਤੁਹਾਡੇ ਕੋਈ ਕਿਸੇ ਨਾ ਕਾਂਗਰਸ ਆ ਜੇ ਤਾਂ ਬਚਾ ਦੇਗੀ ਉਹ ਨਹੀਂ ਬਚਣਾ ਉਹ ਐ ਨਹੀਂ ਬਚਣਾ ਇਹ ਤੁਸੀਂ ਦੇਖੇ ਨਹੀਂ ਯਾਰ ਕੋਈ ਹੈ ਨਾ ਜੋ ਬੰਦਾ ਜਿਹਦੇ ਜਿਹੜੀ ਗੱਲ ਕਰ ਰਿਹਾ ਹੋਵੇ ਅੱਜ ਹੱਕ ਦੀ ਗੱਲ ਕਰ ਰਿਹਾ ਹੋਵੇ ਫੈਡਰਲ ਸਟਰਕਚਰ ਦੀ ਗੱਲ ਕਰ ਰਿਹਾ ਹੋਵੇ ਫੈਡਰਲ ਢਾਂਚੇ ਦੀ ਗੱਲ ਕਰ ਰਿਹਾ ਪੰਜਾਬ ਦੇ ਹੱਕਾਂ ਦੀ ਗੱਲ ਕਰ ਰਿਹਾ ਕਰਦਾ ਗੱਲ ਬੰਦਾ ਇਹ ਕੋਈ ਫਿਰ ਨਹੀਂ ਕਰਨੀ ਬਾਈ ਸੋਇਸ ਕਰਕੇ ਸਾਨੂੰ ਬੇਨਤੀਆਂ ਇਹੀ ਆ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਮੈਂ ਇਸ ਕਰਕੇ ਇਹਨਾਂ ਪਿੰਡਾਂ ਦੇ ਫਿਰਦਾ ਨਾ ਤਾਂ ਦੇਖੋ ਮੈਂ ਕੁਈ ਵਾਲਾ ਦੀ ਨਾ ਚੁਰਾਗਾ ਇਹ ਭੂਗਮਾਂ ਨੂੰ ਤੇ ਪਾਣੀ ਡਾ ਦੂੰ ਸਾਰਾ ਸਿਕਾ ਨੂੰ ਜਾਂ ਪੀ ਜੂੰ ਤੇ ਨਾਂ ਮੈਂ ਬੋਰੀਆਂ ਚੱਕਣ ਵਾਲਾ ਮੈਂ ਬੋਰੀਆਂ ਚੱਕੀ ਫਿਰਦਾ ਬੰਦ ਲਾਉਂਦਾ ਫਿਰਦਾ ਤੇ ਨਾਂ ਮੇਰਾ ਉਹ ਕੰਮ ਆ ਸਿੱਧੀ ਤੁਹਾਨੂੰ ਮੈਂ ਗੱਲ ਦੱਸਦਾ ਮੇਰਾ ਕੰਮ ਹੈ ਕਿ ਇੱਥੇ ਸਾਨੂੰ ਇੰਨਾ ਮੌਕਿਆਂ ਦੇ ਉੱਤੇ ਇੰਨਾ ਮੁੱਦਿਆਂ ਦੇ ਉੱਤੇ ਸਾਨੂੰ ਇਹ ਗੱਲ ਕਰਨੀ ਬਣਦੀ ਆ ਕਿ ਇਹ ਜਿਹੜਾ ਪੰਜਾਬ ਦਾ ਹੱਕ ਕਿਉਂ ਆ ਤੇ ਅਸੀਂ ਕਿਵੇਂ ਲੈਣਾ ਤੇ ਇਹਦੀ ਲੜਾਈ ਕਿਵੇਂ ਲੜਨੀ ਆ ਇਹ ਪੰਜਾਬ ਦੇ ਜਿਹੜੀ ਚੇਤਨਤਾ ਨਾਲ ਸਾਡੀ ਸਾਡੀ ਬੋਧਕਤਾ ਦੇ ਵਿੱਚ ਗੱਲ ਪੈਣੀ ਚਾਹੀਦੀ ਹੈ ਕਿ ਅਸਲ ਦੇ ਵਿੱਚ ਪੰਜਾਬ 'ਚ ਹੜ੍ਹ ਕਿਉਂ ਆਉਂਦੇ ਆ ਇਹ ਕੁਦਰਤੀ ਹੜ੍ਹ ਨਹੀਂ ਹੈਗੇ ਜੇ ਇਹ ਹੀ ਪਾਣੀ ਤੁਸੀਂ ਦੇਖੋ ਮੇਰੀ ਗੱਲ ਸੁਣੋ ਮਾਨਸਬ ਵਿਭਾਗ ਨੇ ਪਹਿਲਾਂ ਦੱਸਤਾ ਇਹ 4 ਮਹੀਨੇ 100 ਦਿਨ ਪਹਿਲਾਂ ਦੱਸਤਾ ਵੀ ਐਤ ਕੀ ਨਹੀਂ ਜਿਆਦੇ ਪੈਣੇ ਆ ਇਹਨੂੰ ਨਹੀਂ ਪਤਾ ਸੀ ਇਹ ਕਿਉਂ ਨਹੀਂ ਇਹਨਾਂ ਨੇ ਥੋੜਾ ਥੋੜਾ ਪਾਣੀ ਕਰਕੇ ਜੁਲਾਈ ਦੇ ਵਿੱਚ ਛੱਡਣਾ ਸ਼ੁਰੂ ਕੀਤਾ ਵੀ 60000 ਕਿਊਸਕ 70000 ਕਿਊਸਕ ਕਿਉਂ ਛੱਡਣਾ ਸ਼ੁਰੂ ਕੀਤਾ ਕਿਉਂ ਇਹਨਾਂ ਨੇ ਡੈਮ ਫੁੱਲ ਪਰ ਇਹ ਸੋਚੋ ਨਾ ਜੇ ਜਲਾਈ ਮਹੀਨੇ ਦੇ ਵਿੱਚ 1 ਜਲਾਈ ਤੋਂ ਜਾਂ ਉਦੋਂ ਪਹਿਲਾਂ ਜੂਨ ਤੋਂ ਲੈ ਕੇ ਅੱਧੀ ਜਲਾਈ ਤੋਂ ਵੀ ਲੈ ਕੇ ਜੇ ਪਾਣੀ ਛੱਡਦੇ ਜਾਂਦੇ ਛੱਡਦੇ ਜਾਂਦੇ 50000 60000 70000 ਤਾਂ ਉਹ ਫਿਰ ਹੜ੍ਹ ਨਹੀਂ ਸੀ ਆਉਣੇ ਇਹ ਲਗਾਤਾਰ ਭਰੀ ਜਾਂਦੇ ਆ ਅੱਛਾ ਇਹ ਭਰਦੇ ਕਿਉਂ ਆ ਭਰਦੇ ਵੀ ਰਾਜਸਥਾਨ ਨੂੰ ਪਾਣੀ ਦੇਣਾ ਹੈ ਹਰਿਆਣੇ ਨੂੰ ਪਾਣੀ ਦੇਣਾ ਹੈ ਦਿੱਲੀ ਨੂੰ ਪਾਣੀ ਦੇਣਾ ਹੈ ਤੇ ਮਾਰਨਾ ਪੰਜਾਬ ਨੂੰ ਡੈਮ ਭਰੇ ਫਿਰ ਤਾਂ ਜਾਂਦੇ ਆ 1700 ਫੁੱਟ ਦੇ ਕਰੀਬ ਜਿਹੜਾ ਆਪਣਾ ਹੈਗਾ ਪਾਖੜਾ ਜਿਹੜਾ ਆਪਣਾ ਡੈਮ ਬੰਨੇ ਉਹਦੇ ਜਿਹੜੇ ਪਾਣੀ ਦਾ ਲੈਵਲ ਦਾ ਪੱਧਰ ਹੈ ਤੇ 1400 ਫੁੱਟ ਦੇ ਕਰੀਬ ਜਿਹੜਾ ਆਪਣਾ ਪਾਉ ਡੈਮ ਹੈ ਇਹ ਉਥੋਂ ਦੇ ਇੰਜੀਨੀਅਰ ਜਿਹੜੇ ਚੀਫ ਇੰਜੀਨੀਅਰ ਨੇ ਜਾਂ ਇੰਜੀਨੀਅਰ ਨੇ ਜਾਂ ਜਿਹੜੇ ਹੋਰ ਉਥੋਂ ਦੇ ਅਧਿਕਾਰੀ ਨੇ ਉਹ ਵੀ ਦੱਸ ਰਹੇ ਨੇ ਵੀ ਇਹਨੂੰ ਘੱਟੋ ਘੱਟ 25 ਤੋਂ 30 ਤੋਂ 40 ਫੁੱਟ ਨੀਮਾ ਰੱਖਿਆ ਜਾਂਦਾ ਹੈ ਇਹਨਾਂ ਨੇ ਫੋਲ ਕਰਤੇ ਸਮਝੋ ਨਾ ਗੱਲ ਨੂੰ ਫਿਰ ਐਤਕੀ ਲੋਕਾਂ ਨੂੰ ਵੀ ਪਤਾ ਸੀਗਾ ਵੀ ਐਤਕੀ ਨਾ ਜਿਹੜੇ ਬਾਸਾਂ ਜ਼ਿਆਦੇ ਹੋਣੀਆਂ ਮੀਂਹ ਜ਼ਿਆਦੇ ਪੈਣੇ ਆ ਲੋਕ ਵੀ ਆਮ ਗੱਲ ਚਰਚਾ ਚੱਲਦੀ ਸੀ ਕਿ ਮੀਂਹ ਜ਼ਿਆਦੇ ਆਉਣਗੇ ਇਨਾਂ ਕੋਲ ਤਾਂ ਪਹਿਲਾਂ ਹੀ ਇਹ ਰਿਪੋਰਟਾਂ ਸੀਗੀਆਂ ਕਿ ਮੀਂਹ ਜ਼ਿਆਦੇ ਆਉਣੇ ਆ ਉਦੋਂ ਵੀ ਨਹੀਂ ਪਾਣੀ ਛੱਡਿਆ ਸੋ ਇਸ ਕਰਕੇ ਇਹ ਮਸਲੇ ਨੂੰ ਜੀਐਸਸੀ ਹੱਲ ਚਾਹੁੰਦੇ ਆ ਪੱਕੇ ਤੌਰ ਤੇ ਨਹੀਂ ਫਿਰ ਚੱਕੀ ਫਿਰ ਬੋਰੀਆਂ ਲਾਈ ਜਾਓ ਲੰਗਰ ਕਿੰਨਾ ਚਿਰ ਲੰਗਰ ਲਾਉਂਗੇ ਕਿੰਨੇ ਚਿਰ ਬੋਰੀਆਂ ਚੱਕ ਲਵੋਗੇ ਅਖੀਰ ਨੂੰ ਫਿਰ ਬਾਹਾਂ ਖੜੀਆਂ ਕਰੋਗੇ ਜੋ ਇਹ ਚਾਹੁੰਦੇ ਆ ਵੀ ਲਓ ਭਾਈ ਸੰਭਾਓ ਜਬੀ ਨਮਾਨੀਆਂ ਡਾਨੀਆਂ ਨੂੰ ਸੰਭਲੋ ਸਾਡੀਆਂ ਜ਼ਮੀਨਾਂ ਸੰਭਲੋ ਪੰਜਾਬ ਅਸੀਂ ਤਾਂ ਚੱਲੇ ਆ ਅਸੀਂ ਤਾਂ ਮਰ ਚੱਲੇ ਫਿਰ ਆਹੀ ਕੁਝ ਕਰਨਾ ਪਊ ਐ ਨਹੀਂ ਗੱਲ ਚੱਲਣੀ ਇੱਕ ਸਦਨ ਜਨਨ ਲੱਖੇ ਭਾਈ 10% ਲੋਕ ਨੇ ਪੰਜਾਬ ਨਾਲ ਖੜਨ ਵਾਲੇ ਹਾਂ ਦੁਖਾਂਤ ਆ ਭਾਈ ਇਹੀ ਦੁਖਾਂਤ ਆ ਮੈਂ ਵੀ ਸੋਚਦਾ ਹੁੰਨਾ ਜੇ ਮੈਂ ਹੁਣ ਦੇਖਦਾ ਹੁੰਨਾ ਹਾਲਾਤ ਆਂ ਤੌਰ ਤੇ ਪੰਜਾਬ ਨਾਲ ਨਹੀਂ ਇਕੋ ਬਾਗਲਾਂ ਨਾਲ ਹੈ ਕੋਈ ਕਾਂਗਰਸਾਂ ਨਾਲ ਹੈ ਕੋਈ ਬੋਕਰ ਨਾਲ ਹੈ ਕੋਈ ਭਾਜਪੀ ਨਾਲ ਹੈ ਕੋਈ ਆਪਣੇ ਹਿੱਤ ਨਾਲ ਹੈ ਕੋਈ ਨਿੱਜ ਨਾਲ ਹੈ ਕੋਈ ਲਾਲਚ ਨਾਲ ਹੈ ਪੰਜਾਬ ਨਾਲ ਨਹੀਂ ਹੈ ਯਾਰ ਇਹ ਬਹੁਤ ਘੱਟ ਨੇ ਬਾਈ ਬਹੁਤ ਥੋੜੇ ਨੇ ਮੈਨੂੰ ਵੀ ਪਤਾ ਜਿਉਂ ਮੇਰੇ ਦਿਲੋਂ ਦਰਦ ਹੋਵੇ ਨਾ ਪੰਜਾਬ ਲਈ ਫਿਰ ਕਿੱਥੇ ਗੱਲਾਂ ਯਾਰ ਫਿਰ ਗੱਲਾਂ ਹੀ ਹੋਰ ਹੋਣਗੀਆਂ ਚੰਗਾ ਵੀ ਸੱਜਣਾ ਗੱਲਾਂ ਦੇ ਗੌਰ ਕਰ ਲਿਓ ਆਉਣ ਵਾਲੇ ਸਮੇਂ 'ਚ ਯਾਦ ਰੱਖਿਓ ਜਿਹੜੀ ਗੱਲ ਮੈਂ ਕਹੀ ਐ ਕਿ ਹੋ ਸਕਦਾ ਇਹ ਤੁਹਾਡਾ ਸਤਾਉਜ ਵਾਲਾ ਮਹਾਰਾਜ ਛਾਲ ਮਾਰ ਕੇ ਕਹਦੇ ਕਿ ਮੈਂ ਦਿੱਲੀ ਜਤੋਂ ਕਿਨਾਰਾ ਕਰ ਲਿਆ ਲੋਕਾਂ ਦੀ ਸympathy ਲੋਕਾਂ ਦੀ ਹਮਦਰਦੀ ਲੈਣ ਲਈ ਹੋਰ ਐ ਐਮਐਲਏ ਇਹਨਾਂ ਦੇ ਹੋਰ ਐਮਐਲਏ ਵੀ ਐਂ ਭੱਜਣਾ ਸਮਾਂ ਥੋੜਾ ਰਹਿ ਗਿਆ ਛੱਤਰ ਪੈਣ ਲੱਗ ਗਏ ਤੇ ਹੁਣ ਦੂਜੇ ਪਾਸੋਂ ਕੋਈ ਨਜ਼ਾਰਾ ਫਿਰ ਹੋਰ ਕਿਸੇ ਪਾਰਟੀ ਵੱਲੋਂ ਜਾ ਕੇ ਤੇ ਨਵੇਂ ਸਰੋਖੀਆ ਲੋਕ ਹਮਦਰਦੀ ਦੇ ਵੋਟਾਂ ਪਾਦਣ ਵਾਰਜਖਰਤ ਸਾਹਿਬ ਵਹਿਗੁਰ ਜੀ ਕੀ ਫਤਿਹ ਇੱਕ ਸੱਚ ਫਤਿਹ ਬਲਾਉਣ ਤੋਂ ਪਹਿਲਾਂ ਯਾਰ ਮੈਂ ਗੱਲ ਥੋੜੀ ਜੀ ਮੇਰੇ ਦਵਾਰਾ ਚੇਤੇ ਚ ਆ ਗਈ ਮੈਂ ਕਰ ਲਾਂ ਤੁਸੀਂ ਦੇਖੋ ਮੇਰੇ ਨਾਲ ਇੱਕ ਗੱਲ ਜਿਹੜਾ NHAI ਹੈ ਨੈਸ਼ਨਲ ਹਾਈਵੇ ਥੋਰਟੀ ਦਾ ਬਹੁਤ ਵੱਡਾ ਅਧਿਕਾਰੀ ਉਹਨਾਂ ਨਾਲ ਗੱਲ ਕਰ ਰਿਹਾ ਸੀਗਾ ਮੈਂ ਕਿਹਾ ਜੀ ਇਹਨਾਂ ਸੜਕਾਂ ਤੁਸੀਂ 15 15 18 18 20 20 ਫੁੱਟ ਚਿੰਗਾ ਕਿਉਂ ਬਣਾਤੀਆਂ ਤਾਂ ਉਨੇ ਮੈਂ ਦੱਸਿਆ ਕਿ ਨਾ ਇਹ ਨਾ ਪੰਜਾਬ ਦੇ ਵਿੱਚ ਜਿੱਥੇ ਹੜ ਦਾ ਲੈਵਲ ਹੁੰਦਾ ਹਾਲਾਂ ਦੇ ਪਾਣੀ ਦਾ ਲੈਵਲ ਹੁੰਦਾ ਉਹਦਾ ਸਾਰਾ ਦੇਖ ਕੇ ਇਹ ਸਰਚ ਕਰਕੇ ਉਹਦਾ ਸੜਕਾਂ ਦਾ ਪੱਧਰ ਉਦੋਂ ਉੱਚਾ ਰੱਖਿਆ ਗਿਆ ਦੇਖੋ ਹਰਾਨੀ ਜਨਾਂ ਗੱਲ ਪਾਣੀ ਦੇ ਵਹਾਅ ਦੇ ਉਲਟ ਜਿਹੜੀਆਂ ਭਾਰਤ ਮਾਲ ਦੀਆਂ ਸੜਕਾਂ ਬਣਾਤੀਆਂ ਐਡੀਆਂ-ਐਡੀਆਂ ਪੁਲੀਆਂ ਥੱਲੇ ਰੱਖਣ ਨੂੰ ਪਾਣੀ ਨੰਗਲ ਨੂੰ ਰੱਖੀਆਂ ਗਈਆਂ ਨੇ ਤੂੰ ਸਾਰੇ ਪੰਜਾਬ ਨੂੰ ਡੋਬ ਦੇਣੀਆਂ ਤਾ ਇਸ ਤਰ੍ਹਾਂ ਜੇ ਕਿਤੇ ਇਧਰੋਂ ਜਿਵੇਂ ਆਹ ਕੱਗੜ ਟੁੱਟਣ ਦੀ ਕਗਾਰ ਤੇ ਖੜਾ ਹੈ ਅੱਜ ਸੁਖਨਾ ਝੀਲ ਦੇ ਗੇਟ ਗੁੱਡ ਖੋਲਤੇ ਐ ਜੇ ਕਿਤੇ ਪਾਣੀ ਇਸ ਤਰ੍ਹਾਂ ਚਾਰਸਪੀਰੋਂ ਪੰਜਾਬ 'ਚ ਵੜ ਗਿਆ ਚਾਰਸਪੀਰੇ ਐ ਬੰਬ ਦੇ ਉੱਤੇ ਪੰਜਾਬ ਨੂੰ ਬਿਠਾਤਾ ਇਹ ਪਾਣੀ ਵੀ ਵਾਟਰ ਬੰਬ ਹੈ ਸਾਨੂੰ ਮਾਰ ਰਿਹਾ ਜਿੰਨੀਆਂ ਸੜਕਾਂ ਭਾਰਤ ਮਾਰਾ ਬੰਦੀਆਂ ਬਣਾਤੀਆਂ ਲਿਆ ਕੇ ਇਹਨਾਂ ਨੇ ਇਹ ਬੜੀਆਂ ਖਤਰਨਾਕ 20 ਫੁੱਟ ਦੀਆਂ ਸੜਕਾਂ ਇੰਨੀਆਂ-ਇੰਨੀਆਂ ਮਚਮੋਰੀਆਂ ਨੇ ਉਹ ਮੈਂ ਦੇਖਿਆ ਜਦੋਂ ਆ ਮੇਰੇ ਪਿੰਡ ਕੋਲ ਦੀ ਲੰਗਦੀ ਐ ਉਹ ਮਾੜਾ ਪਾਣੀ ਐ ਰੇਗ ਪਈ ਉਹ ਪਾਣੀ ਆ ਢੀਗਾਂ ਢੀਗਾਂ ਹੀ ਬੰਦ ਹੋ ਗਈਆਂ ਢੀ ਫੋਟ ਜਦੋਂ ਨੂੰ ਤੋੜ ਕੇ ਪਾਣੀ ਇਹ ਨਿਕਲਣਾ ਉਹਨਾਂ ਪਿੰਡਾਂ ਦੇ ਪਿੰਡ ਡੁੱਬ ਜਾਣਗੇ ਤਬਾਹ ਹੋ ਜਾਣਗੇ ਕੀ ਅਸੀਂ ਕੀ ਅਸੀਂ ਇਸ ਗੱਲ ਨੂੰ ਲੈ ਕੇ ਚਿੰਤਤ ਹੋਏ ਮੈਂ ਉਹ ਰੌਲਾ ਪਾਇਆ ਮੇਰੇ ਪਿੰਡ ਦੇ ਲੋਕਾਂ ਨੂੰ ਅਸਰ ਪਾਇਆ ਪਿੰਡਾਂ ਦੇ ਲੋਕਾਂ ਨੂੰ ਇਕੱਠੇ ਕੀਤਾ ਮੈਂ ਕਿਹਾ ਇਹਨਾਂ ਦਾ ਵਿਰੋਧ ਕਰੋ ਨਾ ਜ਼ਮੀਨਾਂ ਦਿਓ ਹੁਣ ਜਿਹਨੇ 50-50 ਲੱਖ ਲਏ ਐ ਕਿੱਲੇ ਦੇ ਮੋਤਾ ਬਹਿ 170 ਲੱਖ ਨੂੰ ਕਿਲਾ ਹੋ ਗਿਆ ਤੇ ਉਹ ਅੱਜ ਲੋਕ ਤੁਸੀਂ ਦੇਖੋ ਉਹਦੇ ਹਾਲਾਤ ਕੀ ਆ ਸੇ ਪਾਸੇ ਬਣਾ ਦੇ ਇਹ ਵੀ ਇਹ ਵੀ ਸਾਨੂੰ ਸਮਝ ਨਹੀਂ ਲੱਗ ਰਹੀ ਗੱਲਾਂ ਦੀ ਅਸੀਂ ਉਦੋਂ ਰੌਲਾ ਪਾਉਂਦੇ ਸੀਗੇ ਕਿ ਭਰਾਵੋ ਟਿੱਬੇ ਨਾ ਚਕਾਓ ਮਿੱਟੀ ਨਾ ਚਕਾਓ ਮਿੱਟੀ ਲੋਡ ਪੈਣੀ ਹੈ ਅੱਜ ਜੇ ਮੰਨ ਲਓ ਜੇ ਸਾਰੇ ਪੰਜਾਬ ਚ ਹੜ੍ਹ ਆ ਗਏ ਘਰਾਂ ਦੇ ਘਰ ਥੱਲੇ ਬਹਿ ਕੇ ਡਿੱਗਣ ਲੱਗ ਗਏ ਨਵਾਂ ਬੈਠਣ ਲੱਗ ਗਿਆ ਸਾਡੇ ਪੰਜਾਬੀਆਂ ਕੋਲੇ ਕਿਤੇ ਬੈਠਣ ਨੂੰ ਥਾਂ ਹੈਗਾ ਕਿੱਥੇ ਬੈਠੋਗੇ ਦਰਦਿਆ ਬਜ਼ੁਰਗ ਵੀ ਬਾਹਰੇ ਦੀ ਸੱਟ ਆਈ ਸੀ ਕਿਰਾਂ ਬਾਹਰੇ ਦੀ ਸੱਟ ਪਈ ਦੀ ਬਾਹਰੇ ਦੀ ਉਹ ਤੇ ਲੋਕ ਸਾਰੇ ਘਰ ਛੱਡ ਕੇ ਆਪਣੇ ਟਿੱਬਿਆਂ ਦੇ ਜਾ ਕੇ ਬਹਿ ਗਏ ਸੀ ਹੁਣ ਤਾਂ ਟਿੱਬੇ ਹੀ ਖਤਮ ਕਰਤੇ ਸੀ ਮਿੱਟੀ ਖਤਮ ਕਰਤੀ ਇਹ ਜਿਹੜੀਆਂ ਗੱਲਾਂ ਅਸੀਂ ਕਰਦੇ ਆ ਨਾ ਇਹ ਐਵੇਂ ਨਹੀਂ ਅਸੀਂ ਕਰਦੇ ਸੋਡੇ ਆਉਣ ਵਾਲੇ ਭਵਿੱਖ ਨੂੰ ਦੇਖ ਕੇ ਅਸੀਂ ਗੱਲਾਂ ਕਰਦੇ ਹੁੰਦੇ ਆ ਵੀ ਸਮਝੋਏ ਗੱਲਾਂ ਨੂੰ ਪਰ ਨਹੀਂ ਕੋਈ ਸਮਝਦਾ